ਸਪੋਰਟਸ ਦੇ ਨਾਲ ਹੀ ਮੈਂ ਸਮਝਦਾ ਕਿ ਪੰਜਾਬ ਨੂੰ ਔਰ ਦੇਸ਼ ਨੂੰ ਰੰਗਲਾ ਸਮਾਜ ਹੈ ਜਿਹੜਾ ਉਹ ਬਣਾਇਆ ਜਾ ਸਕਦਾ ਹੈ। ਸੁਨਾਮ ਦੇ ਵਿੱਚ ਵੀ ਹਰ ਸਾਲ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਉੱਘੀਆਂ ਸ਼ਖਸੀਅਤਾਂ ਪਹੁੰਚਦੀਆਂ ਨੇ ਤੇ ਅੱਜ ਵੀ ਉਹੀ ਪ੍ਰੋਗਰਾਮ ਹੈ ਤੇ ਪਹੁੰਚੇ ਹਾਂ ਇੱਥੇ। ਸਾਰਿਆਂ ਨੂੰ ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਛੋਟੀਆਂ ਉਮਰਾਂ ਦੇ ਵਿੱਚ ਗਰਾਊਂਡ ਦੇ ਨਾਲ, ਫੀਲਡ ਦੇ ਨਾਲ, ਕਿਸੇ ਨਾ ਕਿਸੇ ਸਪੋਰਟਸ ਦੇ ਨਾਲ ਜੋੜ ਲਓ, ਕਿਉਂਕਿ ਜੇ ਸਰੀਰ ਤੰਦਰੁਸਤ ਹੈ ਤਾਂ ਹੀ ਦਿਮਾਗ ਤੰਦਰੁਸਤ ਹੈ, ਤਾਂ ਹੀ ਬੰਦਾ ਬਿਮਾਰੀਆਂ ਤੋਂ ਬਚਿਆ ਹੋਇਆ, ਤਾਂ ਹੀ ਤਰੱਕੀਆਂ ਕਰ ਸਕਦਾ ਹੈ। ਜੇ ਸਿਹਤ ਪੱਖੋਂ ਬੱਚਾ ਤੰਦਰੁਸਤ ਹੈ ਤੇ ਉਹਦਾ ਇੱਕੋ ਇੱਕ ਜ਼ਰੀਆ, ਇੱਕੋ ਇੱਕ ਤਰੀਕਾ ਸਪੋਰਟਸ ਨੇ। ਸੋ ਸਾਰਿਆਂ ਨੂੰ ਇੱਕ ਵਾਰ ਫਿਰ ਬਹੁਤ
ਤੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਵੇਂ
ਖੇਡਾਂ ਵਤਨ ਦੇ ਰਾਹੀਂ ਮਤਲਬ ਸਪੋਰਟਸ ਦੇ ਨਾਲ ਜੋੜਨ ਦਾ ਯਤਨ ਕਰ ਰਹੀ ਹੈ ਨੌਜਵਾਨਾਂ ਨੂੰ?
ਸਾਡੇ ਵੱਲੋਂ ਤਾਂ ਕੋਸ਼ਿਸ਼ ਚੱਲ ਹੀ ਰਹੀ ਹੈ ਜੀ। ਪਿਛਲੇ 3.5 ਸਾਲਾਂ ਦੇ ਵਿੱਚ ਪਹਿਲੇ ਸਾਲ ਖੇਡਾਂ ਵਤਨ ਪੰਜਾਬ ਦੀਆਂ 3.5 ਲੱਖ ਲੋਕਾਂ ਨੇ, ਅਗਲੇ ਸਾਲ 4.5 ਲੱਖ ਲੋਕਾਂ ਨੇ, ਫਿਰ ਉਸ ਤੋਂ ਅਗਲੇ ਸਾਲ 5.5 ਲੱਖ ਸਪੋਰਟਸਮੈਨ ਨੇ ਉਹਦੇ 'ਚ ਪਾਰਟੀਸਪੇਟ ਕੀਤਾ। ਤਿੰਨ ਤਿੰਨ ਪੀੜ੍ਹੀਆਂ ਵੀ, ਦਾਦਾ ਵੀ ਖੇਡ ਰਿਹਾ ਹੈ, ਬੇਟਾ ਵੀ ਖੇਡ ਰਿਹਾ ਹੈ ਤੇ ਅੱਗੇ ਬੱਚਾ ਵੀ ਖੇਡ ਰਿਹਾ। ਤਿੰਨ ਤਿੰਨ ਪੀੜ੍ਹੀਆਂ ਨੇ ਜਿਹੜੀਆਂ ਉਹ ਇਕੱਠਿਆਂ ਫੀਲਡ ਦੇ ਵਿੱਚ, ਸਪੋਰਟਸ ਗਰਾਊਂਡ ਦੇ ਵਿੱਚ ਉਹ ਦੇਖਣ ਨੂੰ ਇਸ ਇਵੈਂਟ ਦੇ ਵਿੱਚ ਮਿਲਦੀਆਂ ਨੇ। ਔਰ ਇਸ ਤੋਂ ਇਲਾਵਾ ਇਹ ਸਾਡੇ ਇਸ ਸਾਲ ਦੇ ਬਜਟ ਦੇ ਵਿੱਚ ਵੀ ਤਕਰੀਬਨ 970 ਕਰੋੜ ਰੁਪਏ ਦੇ ਕਰੀਬ ਹੈ ਜਿਹੜਾ ਉਹਦੀ ਪ੍ਰੋਵੀਜ਼ਨ ਕੀਤੀ ਗਈ ਹੈ, ਜਿੱਥੇ ਪਿੰਡੋਂ ਪਿੰਡੀ ਜੋ ਖੇਡਾਂ ਦਾ ਮਾਹੌਲ ਹੈ ਜਿਹੜਾ ਉਹ ਗਰਾਊਂਡ ਦੇ ਜ਼ਰੀਏ, ਜਿੰਮਾਂ ਦੇ ਜ਼ਰੀਏ ਉਹ ਬਣਾਇਆ ਜਾ ਰਿਹਾ ਹੈ।
ਮੰਤਰੀ ਜੀ, ਸੁਨਾਮ ਦੇ ਵਿੱਚ ਸਟੇਡੀਅਮ ਬਣਾ ਰਹੇ ਹੋ, ਖੇਡਾਂ ਵਾਸਤੇ ਬਣਾ ਰਹੇ ਹੋ, ਤੇ ਹੋਰ ਕੀ ਸੁਵਿਧਾਵਾਂ ਆਉਣ ਲੱਗ ਸਕਦੀਆਂ ਨੇ ਖਿਡਾਰੀਆਂ ਵਾਸਤੇ?
ਤੁਸੀਂ ਦੱਸੋ ਚਾਹੁੰਦੇ ਕੀ ਹੋ?
ਕੋਈ ਕਿੱਟਾਂ ਵਗੈਰਾ ਦਾ ਇੰਤਜ਼ਾਮ, ਜਿਵੇਂ ਬੱਚਿਆਂ ਨੂੰ, ਜਿਵੇਂ ਆਪਣੇ ਹੁਨਰ ਹੈ।
ਤੁਸੀਂ ਪਹਿਲਾਂ ਡਿਊਟੀ ਹੈ ਸਾਡੀ ਕਿ ਸਪੋਰਟਸ ਫੈਸਿਲਿਟੀਜ਼ ਜਿਹੜੀਆਂ ਉਹ ਤਿਆਰ ਕੀਤੀਆਂ ਜਾਣ। ਤਕਰੀਬਨ 21 ਕਰੋੜ ਦਾ ਕੰਮ ਇੱਥੇ ਚੱਲ ਰਿਹਾ ਹੈ, 20 ਕਰੋੜ ਦਾ ਕੰਮ ਹੈ ਜਿਹੜਾ ਉਹ ਐਸਯੂਐਸ ਸਟੇਡੀਅਮ ਦੇ ਵਿੱਚ ਚੱਲ ਰਿਹਾ ਹੈ। ਯਾਨੀ ਕਿ ਬ੍ਰੌਡਲੀ ਸਪੋਰਟਸ ਦੀਆਂ ਫੈਸਿਲਿਟੀਆਂ ਦੇ ਵਿੱਚ ਇਹਨਾਂ ਦੋ ਥਾਵਾਂ ਤੇ ਹੀ, ਜਿਹੜੀਆਂ ਕਿ ਸ਼ਹੀਦ ਊਧਮ ਸਿੰਘ ਦੇ ਨਾਂ ਨੂੰ ਸਮਰਪਿਤ ਨੇ, ਇੱਥੇ ਤਕਰੀਬਨ 40-41 ਕਰੋੜ ਰੁਪਇਆ ਲੱਗ ਰਿਹਾ ਹੈ। ਜਦੋਂ ਫੈਸਿਲਿਟੀਜ਼ ਤਿਆਰ ਹੋ ਜਾਣ ਜੀ, ਕਿੱਟਾਂ ਤਾਂ ਫਿਰ ਛੋਟੀਆਂ ਗੱਲਾਂ ਨੇ, ਉਹ ਤਾਂ ਹੋ ਹੀ ਜਾਣਗੇ, ਉਹ 'ਚ ਕੀ ਖਾਸ।
ਇੱਕ ਅਮਨ ਜੀ, ਭਾਜਪਾ ਕਹਿ ਰਹੀ ਹੈ ਸਾਡੇ ਕੈਂਪ ਬੰਦ ਕਰਾਏ ਗਏ ਨੇ ਤੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਡਾਟਾ ਚੋਰੀ ਹੋ ਰਿਹਾ ਸੀ, ਜਦ ਕਿ ਉਹ ਕਹਿ ਰਹੇ ਨੇ ਇਹਨਾਂ ਵੱਲੋਂ ਵੀ ਕੈਂਪ ਲਗਾਏ ਗਏ, ਕੀ ਉਦੋਂ ਨਹੀਂ ਡਾਟਾ ਚੋਰੀ ਹੋਇਆ?
ਕੈਂਪ ਲਾਉਣ ਦਾ ਉਹਨਾਂ ਦਾ ਮਕਸਦ ਕੀ ਹੈ?
ਜਿਹੜਾ ਜੇ ਉਹ ਕਹਿੰਦੇ ਨੇ ਵੀ ਅਸੀਂ ਜੀ ਆਹ ਸੁਵਿਧਾਵਾਂ ਦੇ ਦਾਂਗੇ, ਆਹ ਸਹੂਲਤਾਂ ਦੇ ਦਾਂਗੇ, ਲੋਕਾਂ ਨੂੰ ਦੇਣੀਆਂ ਚਾਹੁੰਦੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤਕਰੀਬਨ 11 ਲੱਖ ਲੋਕਾਂ ਦੇ ਕਾਰਡ ਕੱਟਣ ਦਾ, ਰਾਸ਼ਨ ਕਾਰਡ ਕੱਟਣ ਦਾ ਫਰਮਾਨ ਤਾਂ ਤੁਸੀਂ ਅਜੇ 15 ਦਿਨ ਪਹਿਲਾਂ ਭੇਜ ਕੇ ਹਟੇ ਹੋ ਪੰਜਾਬ ਸਰਕਾਰ ਨੂੰ। ਫਿਰ ਜੇ ਤੁਸੀਂ ਕਿਸੇ ਨੂੰ ਬੈਨੀਫਿਟ ਦੇਣਾ ਹੀ ਹੈ ਤੇ ਅੱਜ ਦੀ ਤਾਰੀਖ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਕੋਲੇ ਆਧਾਰ ਕਾਰਡ ਦੇ ਜ਼ਰੀਏ, ਵੋਟ ਦੇ ਜ਼ਰੀਏ, ਉਹਨਾਂ ਦੇ ਬੈਂਕ ਅਕਾਊਂਟ ਦੇ ਜ਼ਰੀਏ A to Z ਸਾਰੇ ਦਾ ਸਾਰਾ ਰਿਕਾਰਡ ਤੁਹਾਡੇ ਕੋਲੇ ਹੈਗਾ ਕੇਂਦਰ ਸਰਕਾਰ ਕੋਲੇ। ਤੁਸੀਂ ਕੋਈ ਲਾਹਾ ਦੇਣਾ ਹੈ ਤੇ ਵੈਸੇ ਹੀ ਡਾਇਰੈਕਟ DBT ਕਹਿੰਦੇ ਜਿਹਨੂੰ ਆਪਾਂ, ਸਿੱਧਾ ਖਾਤਿਆਂ ਦੇ ਵਿੱਚ ਪੈਸੇ ਪਾ ਦਿਓ, ਕੌਣ ਰੋਕਦਾ? ਪਰ ਪਿੰਡੋਂ ਪਿੰਡੀ ਕੈਂਪ ਲਾ ਕੇ ਲੋਕਾਂ ਤੋਂ ਉਹਨਾਂ ਦੇ ਬੈਂਕਾਂ ਦੀਆਂ ਡਿਟੇਲਸ ਮੰਗਣੇ, ਅਕਾਊਂਟ ਨੰਬਰ ਮੰਗਣੇ। ਮੈਂ ਤੁਹਾਡੇ ਤੋਂ ਕਹਾਂ ਕਿ ਭਾਈ ਸਾਹਿਬ, ਮੈਨੂੰ ਆਪਦੇ ਬੈਂਕ ਦੀ ਡਿਟੇਲ ਦਿਓ, ਦਿਓਗੇ? ਕੋਈ ਨਹੀਂ ਦਿੰਦਾ ਹੈਗਾ ਔਰ ਮੰਗਣਾ ਚਾਹੀਦਾ ਵੀ ਨਹੀਂ ਹੈਗਾ। ਜਿਹੜਾ ਕੇਂਦਰ ਸਰਕਾਰ ਦਾ ਐਕਟ ਹੈ, ਉਹ ਵੀ ਇਹੀ ਕਹਿੰਦਾ ਹੈ ਵੀ ਜਿਹੜੀ ਪ੍ਰਾਈਵੇਸੀ ਹੈ ਆਪਦੇ ਤੁਸੀਂ ਜ਼ਰੂਰੀ ਕਾਗਜ਼ਾਤਾਂ ਦੀ ਰੱਖੋ। ਰੋਜ਼ ਚੌਥੇ ਦਿਨ ਆਪਾਂ ਨੂੰ ਕਦੇ RBI ਤੋਂ, ਕਦੇ ਬੈਂਕਾਂ ਤੋਂ, ਕਦੇ ਗਵਰਨਮੈਂਟ ਆਫ ਇੰਡੀਆ ਤੋਂ, ਕਦੇ ਗਵਰਨਮੈਂਟ ਆਫ ਪੰਜਾਬ ਤੋਂ ਮੈਸੇਜ ਆ ਜਾਂਦਾ ਕਿ ਆਪਦੇ ਜਿਹੜੇ ਜ਼ਰੂਰੀ ਦਸਤਾਵੇਜ਼ ਨੇ ਉਹ ਕਿਸੇ ਨਾਲ ਸ਼ੇਅਰ ਨਾ ਕਰੋ, ਬੈਂਕ ਫਰਾਡ ਤੋਂ ਸਾਵਧਾਨ ਰਹੋ। ਰੋਜ਼ ਮੈਸੇਜ ਆਉਂਦੇ ਨੇ ਤੇ ਇਹ ਜਾ ਕੇ ਉਹਨਾਂ ਲੋਕਾਂ ਦੇ ਅਕਾਊਂਟ ਨੰਬਰ ਮੰਗੀ ਜਾਂਦੇ ਨੇ। ਜੇ ਕੱਲ ਨੂੰ ਕਿਸੇ ਨਾਲ ਖੁਦਾ ਨਾ ਖਾਸਤਾ ਜੇ ਫਰਾਡ ਹੋ ਗਿਆ, ਜਿਹਦੇ ਪੁਲਿਸ ਕੋਲ ਕੰਪਲੇਂਟਾਂ ਆ ਰਹੀਆਂ ਸੀਗੀਆਂ, ਤੇ ਉਹਦੀ ਜ਼ਿੰਮੇਵਾਰੀ ਕਿਹਦੀ ਹੋਊਗੀ? ਕੀ BJP ਜ਼ਿੰਮੇਵਾਰੀ ਓਟੂਗੀ ਵੀ ਇਹ ਫਰਾਡ ਜਿਹੜਾ ਇਹ ਸਾਡੀ ਵਜ੍ਹਾ ਕਰਕੇ ਹੋਇਆ? ਸੋ ਇਸ ਕਰਕੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਕੰਮ ਬੰਦ ਕਰਨਾ। ਜਿੰਨੀਆਂ ਫੈਸਿਲਿਟੀਜ਼ ਨੇ ਉਹ ਪੰਜਾਬ ਸਰਕਾਰ, ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਉੱਥੇ ਬੈਠ ਕੇ 20-20, 50-50 ਰੁਪਏ ਵੀ ਲੋਕਾਂ ਤੋਂ ਫਾਰਮ ਭਰਾਈ ਦੇ ਲਏ ਨੇ। ਜਿਹੜੇ ਕੰਮ ਅਸੀਂ ਪੰਜਾਬ ਸਰਕਾਰ ਫ੍ਰੀ ਆਫ ਕਾਸਟ ਕਰ ਰਹੀ ਹੈ ਸੇਵਾ ਕੇਂਦਰਾਂ ਦੇ ਵਿੱਚ, ਉਹਦੀ ਕਾਹਦੇ ਕਾਹਦੇ ਵਾਸਤੇ ਕਮਿਸ਼ਨ ਲੈ ਰਹੇ ਨੇ ਇਹ? ਸੋ ਇਹ ਜਿਹੜੀ ਚੋਰ ਬਜ਼ਾਰੀ, ਇਹ ਬੰਦ ਕਰਨਾ।
ਅਮਨ ਜੀ, USA ਨੇ ਟਰੱਕ ਡਰਾਈਵਰ ਦੇ ਵੀਜ਼ਾ ਰੱਦ ਕੀਤਾ, ਪੰਜਾਬੀ ਨੌਜਵਾਨ ਦੇ ਵਿੱਚ ਐਕਸੀਡੈਂਟ ਹੋਇਆ ਸੀ ਤੇ ਪੰਜਾਬੀ ਜਿਹੜੇ ਟਰੱਕ ਡਰਾਈਵਰ ਨੇ ਉਹ ਦੁਬਿਧਾ ਚ ਨੇ।
ਦੇਖੋ, ਮੈਂ ਸਮਝਦਾ ਕਿ ਇਹ ਬਹੁਤ ਮੰਦਭਾਗਾ ਹੋਇਆ ਜੋ ਇੱਕ ਰੋਂਗ ਯੂ ਟਰਨ ਲੈਣ ਦੀ ਵਜ੍ਹਾ ਕਰਕੇ ਤਿੰਨ ਅਮਰੀਕਨ ਸਿਟੀਜ਼ਨਸ ਦੀ ਡੈਥ ਹੋਈ ਹੈ। ਇਹ ਮੰਦਭਾਗਾ ਹੈ, ਇਹ ਅਨਫੋਰਚੂਨੇਟ ਹੈ। ਪਰ ਮੈਂ ਨਾਲ ਇਹ ਵੀ ਕਹੂੰਗਾ ਕਿ ਇੱਕ ਬੰਦੇ ਦੀ ਗਲਤੀ ਦੀ ਵਜ੍ਹਾ ਕਰਕੇ ਸਾਰੀ ਕਮਿਊਨਿਟੀ ਨੂੰ ਸਜ਼ਾ ਆਪਾਂ ਨਹੀਂ ਦੇ ਸਕਦੇ। ਜਿਹੜਾ ਤੁਹਾਡਾ ਲਾਅ ਤੋੜਦਾ ਹੈ, ਕਾਨੂੰਨ ਤੋੜਦਾ ਹੈ, ਠੀਕ ਹੈ ਨਾ, ਉਹਨੂੰ ਸਜ਼ਾ ਦਿਓ। ਪਰ ਇਸ ਤਰੀਕੇ ਨਾਲ ਆਪਾਂ ਕਹੀਏ ਵੀ ਸਾਰਿਆਂ ਦੇ ਸਾਰਿਆਂ ਦੇ ਵੀਜ਼ੇ ਰੱਦ ਜੀ, ਅੱਜ ਤੋਂ ਮਗਰੋਂ ਕਿਸੇ ਨੂੰ PR ਨਹੀਂ ਮਿਲਣੀ, ਅੱਜ ਤੋਂ ਕਿਸੇ ਤੋਂ ਬਾਅਦ ਕਿਸੇ ਨੂੰ ਵੀਜ਼ਾ ਨਹੀਂ ਮਿਲਣਾ, ਤੇ ਇਹ ਜਿਹੜਾ ਕੰਮ ਹੈ ਇਹ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ ਹੈਗਾ।
ਸਰ ਜੀ, ਇੱਕ ਜਿਹੜਾ ਸੁਨਾਮ ਹੈਗਾ, ਇਹ ਫੁੱਟਬਾਲ ਦਾ ਬਹੁਤ ਵੱਡਾ ਗੜ੍ਹ ਰਿਹਾ ਪਹਿਲਾਂ। ਇਹਨਾਂ ਨੂੰ ਬੱਚੇ ਨਵੀਂ ਜਿਹੜੀ ਪਨੀਰੀ ਹੈਗੀ, ਉੱਥੇ ਸਟੇਡੀਅਮ ਦੇ ਵਿੱਚ ਫੁੱਟਬਾਲ ਗਰਾਊਂਡ ਦੀ ਕੀ ਉਹ ਦਿੱਕਤ ਆ ਰਹੀ ਹੈ? ਉਹ ਕਹਿੰਦੇ ਵੀ
ਕੋਈ ਦਿੱਕਤ ਨਹੀਂ ਆ ਰਹੀ ਜੀ। ਜਦੋਂ ਕੰਮ ਘਰ 'ਚ, ਜਦੋਂ ਆਪਾਂ ਘਰ ਵੀ ਬਣਾਉਂਦੇ ਆ ਜਾਂ ਘਰ ਦੀ ਰੈਨੋਵੇਸ਼ਨ ਕਰਦੇ ਆ ਤੇ ਇੱਕ ਥਾਂ ਦਾ ਸਮਾਨ ਇੱਕ ਕਮਰੇ 'ਚ ਚੱਕ ਕੇ ਦੂਜੀ ਥਾਂ ਤੇ ਰੱਖ ਲੈਂਦੇ ਨਾ, ਉਸ ਮਹੀਨਾ, 20 ਦਿਨ, 4-6 ਮਹੀਨੇ ਉਹ ਦਿੱਕਤ ਆਉਂਦੀ ਹੈ ਨਾ। ਹੁਣ ਸਾਰੇ ਪਾਸੇ ਗਰਾਊਂਡ ਨੇ ਜਿਹੜੇ, ਉਹ ਹਾਕੀ ਦੇ ਵੀ, ਫੁੱਟਬਾਲ ਦੇ ਵੀ, A to Z ਸਾਰੇ ਟਰੈਕ ਤੁਹਾਡੇ ਐਥਲੈਟਿਕਸ ਵਾਸਤੇ A to Z ਸਾਰੇ ਸਾਰੇ ਗਰਾਊਂਡ ਬਣ ਰਹੇ ਨੇ। ਜਦੋਂ ਤੱਕ ਉਹ ਕੰਪਲੀਟ ਨਹੀਂ ਹੋ ਜਾਂਦੇ, ਉਦੋਂ ਤੱਕ ਸਾਰੇ ਮੇਰੇ ਸਪੋਰਟਸਮੈਨ ਭਰਾਵਾਂ ਨੂੰ ਇਹ ਟੈਂਪਰੇਰੀ ਅਰੇਂਜਮੈਂਟ ਹੈ ਜਿਹੜਾ ਥੋੜ੍ਹਾ ਬਹੁਤ ਕਰਨਾ ਪਊਗਾ, ਪਰ ਜਦੋਂ ਇੱਕ ਵਾਰੀ ਬਣ ਗਏ, ਫਿਰ ਇੰਨਾ ਵਿਸ਼ਵਾਸ ਦਵਾ ਦਿੰਦਾ ਕਿ ਸੁਨਾਮ ਦੇ ਵਿੱਚ ਦੂਰੋਂ ਦੂਰੋਂ ਬੱਚੇ ਇੱਥੇ ਪ੍ਰੈਕਟਿਸ ਕਰਨ, ਖੇਡਣ ਆਇਆ ਕਰਨਗੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.